ਬਹੁਤ ਚੱਲੇ ਆ।
ਆਹੋ, ਮੈਂ ਵੀਡੀਓ ਵੀ ਦੇਖਦਾ ਸੀ।
ਅੱਛਾ ਜੀ।
ਥੋੜਾ ਚਿਰ ਹੀ ਹੋਇਆ ਪਲਾ ਕੇ ਹਟੇ।
ਠੀਕ ਹੈ।
ਪ੍ਰੋਬਲਮ ਚ ਆ ਹੁਣ, ਬੈਠ ਗਈ, ਮਾੜਾ ਜਿਹਾ ਗੋਹਾ ਕੀਤਾ। ਮੂੰਹ ਖੁਰ ਦੀ ਦਵਾਈ ਚੱਲ, ਆਪਣੇ ਦਵਾਈ ਕਹਿੰਦਾ, ਬਿਮਾਰੀ ਚੱਲਦੀ ਮੂੰਹ ਖੁਰ ਦੀ, ਉਹਦੇ ਨਾਲ ਇਹਦਾ ਇੱਥੋਂ ਆਹ ਚੀਜ਼ ਸਾਰੀ ਆ ਸੁੱਜ ਗਈ ਹੋਆ ਇਹਦੀ। ਯਾਰ ਬੜਾ ਉਹ ਦੁੱਖ ਜਿਹਾ ਲੱਗਦਾ, ਇਹ ਐਡੀ ਛੋਟੀ ਜਿਹੀ ਪਾਲੀ, ਮੈਂ ਪਾਲੀ ਆਪ। ਮੈਂ ਹਜੇ ਜਦੋਂ ਗਾਂ ਦਾ ਚਲੋ ਦੁੱਧ ਚੋਣਾ ਹੁੰਦਾ ਉਹਨੂੰ ਘੱਟ ਪੱਠੇ ਪਾਉਣੇ, ਇਹਨੂੰ ਮੈਂ ਵੱਧ ਹਰਾ ਪਾਉਂਦਾ ਹੁੰਦਾ ਸੀ, ਉਹਨੂੰ ਹਜੇ ਮੈਂ ਠੀਕ ਰੱਖਦਾ ਹੁੰਦਾ। ਘਰਦਿਆਂ ਕਹਿਣਾ ਇਹਨੇ ਕਿਹੜਾ ਦੁੱਧ ਦੇਣਾ, ਉਹਨੂੰ ਪਾ ਨਾ। ਇਹਨੇ ਪਿਆ, ਇਹਦਾ ਨਾਂ ਹੈ ਰੱਖਿਆ ਸੀਗਾ ਮੈਂ ਰੂਬੀਕੌਨ। ਤੇ ਮੂੰਹ ਖੁਰ ਦੀ ਬਿਮਾਰੀ ਚੱਲਦੀ, ਮੈਂ ਵੀਡੀਓ ਵੀ ਦੇਖਦਾ ਸੀਗਾ। ਮੈਂ ਉਹੀ ਡਾਕਟਰ ਨੂੰ ਹੁਣ ਪੁੱਛਦਾ ਸੀ, ਮੈਂ ਕਿਹਾ ਯਾਰ ਆ ਜਾਊਗਾ ਆਰਾਮ ਹਨਾ? ਕਹਿੰਦਾ ਆ ਜਾਣਾ ਆਰਾਮ, ਕੋਈ ਨਹੀਂ। ਮੈਂ ਕਿਹਾ ਇੱਦਾਂ ਹੋਇਆ ਕੋਈ ਪਸ਼ੂ ਕਿ ਜਿਹਨੂੰ ਹੋਇਆ ਹੋਵੇ ਤੁਸੀਂ ਆ, ਕਿਉਂਕਿ ਵੀਡੀਓ ਦੇਖਦੇ ਆ, ਉਹਦੇ ਵਿੱਚ ਕਈ ਕਹਿੰਦੇ ਸਾਡੇ ਇੰਨੇ ਮਰ ਗਏ ਮੂੰਹ ਖੁਰ ਦੀ ਬਿਮਾਰੀ ਦੇ ਨਾਲ, ਇੰਨੇ ਹੋ ਗਏ। ਸੋ ਟੈਨਸ਼ਨ ਜਿਹੀ ਰਹਿੰਦੀ ਦਿਮਾਗ 'ਤੇ। ਪੈਸੇ ਜਿੰਨੀ ਆਈ ਡਾਕਟਰ 500 1000 ਰੁਪਏ ਲੈ ਜਾਂਦੇ ਆ। ਨੌ ਘੱਟੋ ਘੱਟ 20 ਟੀਕੇ ਲੱਗ ਗਏ ਇਹਦੇ। ਹੋਪ ਸੋ ਤੁਸੀਂ ਪ੍ਰੇ ਕਰਿਓ ਇਹਨਾਂ ਨੂੰ ਠੀਕ ਹੋ ਜਾਵੇ ਵਿਚਾਰੀ, ਹਨਾ ਰੂਬੀਕੌਨ? ਹੇ ਪ੍ਰੇ ਕਰਿਓ ਸਾਡੀ ਰੂਬੀ ਲਈ ਠੀਕ ਹੋ ਜਾਵੇ ਰੂਬੀਕੌਨ ਸਾਡੀ। ਓ ਰੂਬੀਕੌਨ, ਰੂਬੀਕੌਨ ਦੇਖ ਲਓ ਕਿੰਨਾ ਟੱਪਦੀ ਹੁੰਦੀ ਸੀ, ਹੁਣ ਵਿਚਾਰੀ ਸ਼ਾਂਤ ਜਿਹੀ ਬੈਠੀ ਹੈ। ਪੱਠੇ ਵੀ ਨਹੀਂ ਖਾਧੇ, 2 ਦਿਨ ਹੋ ਗਏ। ਮੈਂ ਪਰਮਾਤਮਾ ਨੂੰ ਕਿਹਾ, ਮੈਂ ਕਿਹਾ ਠੀਕ ਕਰ ਦੇ, ਜੇ ਨਹੀਂ ਠੀਕ ਕਰਨਾ ਵਿਚਾਰੀ ਨੇ ਤਾਂ ਤੜਫਾ ਨਾ ਨਾ, ਨਹੀਂ ਤਾਂ ਫਿਰ ਲੈ ਜਾ, ਜਾਂ ਇਹਨੂੰ ਸਹੀ ਕਰ ਦੇ। ਉਹ ਅੱਜ ਉੱਧਰ ਬੰਨੀ ਹੋ ਨਾ, ਤੁਹਾਨੂੰ ਪਤਾ ਬਿਮਾਰ ਕਰਕੇ ਇਹ ਵਿਚਾਰੀ ਦੇਖ ਲਓ ਉਦੋਂ ਦੀ ਬੈਠੀ ਨਹੀਂ ਹੈਗੀ। ਮਾਂ ਮਾਂ ਹੀ ਹੁੰਦੀ ਆ। ਦੇਖ ਲਓ ਰੋਣ ਲੱਗੀ ਆ, ਇਹਦੇ ਹੰਝੂ ਇਹਦੇ। ਕੁਛ ਨਹੀਂ ਹੋਇਆ, ਹੋ ਜਾਣਾ ਠੀਕ ਹੁਣ। ਓਕੇ, ਹੋ ਜਾਣਾ ਠੀਕ। ਰੋਂਦੀ ਕਾਹਤੇ ਆ? ਆਹ ਦੇਖ, ਹਾਂ ਇਹ ਮੇਰੀ ਸੋਹਣੀ ਜਿਹੀ ਬਲੂੰਗੜੀ ਹੈ। ਜੱਫੀ ਵਾਲਾ ਹੈ, ਹੈ ਰੋਬੇ ਵਿਚਾਰੀ। ਹਾਂ ਬੀਬੀ, ਰੋਣਾ ਨਹੀਂ, okay? No crying, no crying, okay. ਹੋ ਜਵੇ ਠੀਕ ਯਾਰ ਵਿਚਾਰੀ, ਉਦੋਂ ਦੀ ਉੱਧਰ ਹੀ ਦੇਖੀ ਜਾਂਦੀ। ਦੇਖ ਲਓ ਇਹ ਬੈਠੀ ਵੀ ਹੈ ਨਹੀਂ ਇੱਕ ਮਿੰਟ ਵੀ। ਵਾਹਵਾ ਟਾਈਮ ਬਾਅਦ ਮੈਂ ਆਇਆ। ਨੋ ਸਵੀਟੀ, ਇਹ ਬਸ ਬੋਲ ਨਹੀਂ ਸਕਦੇ। ਦੇਖ ਲਓ ਇਹਨਾਂ ਦੀਆਂ ਫੀਲਿੰਗ ਹੁੰਦੀਆਂ ਨਾ, ਮਾਂ ਤਾਂ ਮਾਂ ਹੀ ਹੁੰਦੀ ਫਿਰ ਵੀ ਅਕਸਰ, ਹੈ ਨਾ। ਲੋ ਗਾਇਸ, ਇਹਨਾਂ ਲੈਣ ਚੱਲਾਂ ਮੈਂ ਦਵਾਈ, ਡਾਕਟਰ ਟੀਕਾ ਲਾ ਗਿਆ। ਲਓ ਜੀ, ਆ ਗਏ, ਪਹੁੰਚ ਗਏ ਆਪਣੇ ਸ਼ਹਿਰ ਈਵਨਿੰਗ 84। ਇਹ ਬਿਮਾਰੀ ਜਿੱਦਾਂ ਕਿ ਲੰਪੀ ਸਕਿਨ ਬਿਮਾਰੀ ਨਹੀਂ ਸੀ ਚੱਲਦੀ, ਇਹ ਉਵੇਂ ਹੀ ਆ ਮੂੰਹ ਖੋਰ ਦੀ। ਬੁਖਾਰ ਚੜ ਜਾਂਦਾ 107 7, ਯਾਨੀ ਕਿ ਜਾਨਵਰ ਨੂੰ 107 ਬੁਖਾਰ ਚੜ ਜਾਂਦਾ ਤੇ ਪੱਠੇ ਪੁੱਠੇ ਖਾਣੋਂ ਹਟ ਜਾਂਦਾ। ਸੋ ਧਿਆਨ ਰੱਖੋ, ਇਹ ਹਵਾ ਦੇ ਨਾਲ ਹੀ ਕਹਿੰਦੇ ਹੋ ਜਾਂਦੀ ਆ, ਇਹ ਹਵਾ ਦੇ ਨਾਲ ਬਿਮਾਰੀ ਇਹ ਹੋ ਜਾਂਦੀ। ਸੋ ਆਪਣੇ ਪਸ਼ੂਆਂ ਦਾ ਧਿਆਨ ਰੱਖੋ। ਤੇ ਹੁਣ ਡਾਕਟਰ ਨੇ ਦਵਾਈਆਂ ਲਿਖੀਆਂ, ਉਹ ਲੈਣ ਆਇਆ ਮੈਂ ਮੈਡੀਕਲ ਤੋਂ। ਫਿਰ ਚੱਲਦੇ ਆਂ ਘਰ ਨੂੰ, ਬਣੇ ਰਹੋ ਬਲੌਗ ਦੇ ਨਾਲ। dailyvlog ਪਾ ਦਿਆ ਕਰਨਾ ਹੁਣ ਮੈਂ।
ਉਹ ਤੂੰ ਸਾਰਾ ਕਾਂਡ ਕਰਤਾ, ਮੈਨੂੰ ਪਤਾ ਨੂਰਪੁਰ ਕਹਿੰਦੇ ਕਾਂਡ ਕਰਤਾ ਭੈਣ ਚੋ।
ਨਹੀਂ ਨਹੀਂ, vlog ਬਣਦਾ ਹੀ ਲੁਧਿਆਣਾ।
ਹਾਂ, ਹੋਰ
ਕਾਲ ਨਹੀਂ ਕੀਤਾ, ਡੈਡੀ ਨੂੰ ਲੈਣ ਹੀ ਗੱਲ ਹੋ ਗਈ ਉਹਨਾਂ ਸੱਚੀ।
ਲੜਾਈ ਹੋ ਗਈ ਕਹਿੰਦੇ, ਭੈਣ ਕਹਿੰਦੇ ਨੋਨੂ ਨੇ ਫੈਰ ਕੱਢਤੇ ਭੈਣ ਚੋ ਉੱਥੇ।
ਆਹੋ, ਭੈਣ ਚੋ ਮਾਰਨ ਲੱਗ ਪਿਆ। ਨਾ ਨਾ।
ਪੰਜਾਬ ਨੈਸ਼ਨਲ ਬੈਂਕ ਦੇ ATM 'ਚ ਤਾਂ ਪੈਸੇ ਨਹੀਂ ਹੁੰਦੇ ਬਾਬਿਓ। ਆਹ ਨਾਲ ਕੈਪੀਟਲ ਬੈਂਕ ਬਣੀ ਆ, ਇਹਦਾ ਸੌਖ ਆ, ਜਦੋਂ ਮਰਜ਼ੀ ਆ ਜਾਓ, ਕਦੇ ਨਹੀਂ ਇੱਥੇ ਇੱਦਾਂ ਹੋਇਆ ਕਿ ਹਾਂ ਵੀ ਕਿ ਪੈਸੇ ਨਾ ਹੋਣ। Thank you.
Please wait while your transaction is processed.
Okay, ਆਪਾਂ ਨੂੰ ਕਿਹੜਾ ਕਾਹਲੀ ਆ ਕੋਈ, ਤੂੰ ਤਸੱਲੀ ਨਾ ਕਰ। ਤੇ ਦਿਆ ਨਾ ਕਰੋ ਕਿ ATM ਕਿਸੇ ਨੂੰ ਇੱਦਾਂ, ਹਨਾ, ਤੁਹਾਨੂੰ ਮੈਂ ਸਿਖਾ ਦਿੰਦਾ ਗਾਂਹ ਤੋਂ ਕਦੇ ਵੀ ਲੋਕੀ ਕਾਰਡ ਬਦਲ ਦਿੰਦੇ ਮਿੰਟ 'ਚ।
ਅੱਛਾ।
ਹਾਂ, ਕਿੰਨੇ ਕੱਢਣੇ?
2000।
ਓਕੇ, ਹੁਣ ਤੁਸੀਂ ਜਿੱਦਾਂ ਆ ਗਿਆ ਨਾ, ਸੌਖਾ ਕੋਈ ਇੰਨਾ ਔਖਾ ਨਹੀਂ ਹੈਗਾ ਜੇ ਤੁਸੀਂ ਸਿੱਖੋ।
ਨਹੀਂ, ਠੀਕ ਹੈ।
ਹਾਂ, ਕਿਸੇ ਦੇ ਕਾਰਡ ਦੇਣਾ ਹੁਣ ਅੱਜ ਕੱਲ੍ਹ ਸਮਾਂ ਨਹੀਂ ਹੈਗਾ ਭਾਜੀ ਇੱਦਾਂ ਦਾ।
ਠੀਕ ਹੈ।
ਵੀਡੀਓ ਦੇਖਦੇ ਹੀ ਆਪਾਂ ਕਿੱਦਾਂ ਲੋਕੀ ਉਹ ਕਰ ਦਿੰਦੇ ਮਿੰਟ 'ਚ। ਆਹ ਲਓ, ਤੁਹਾਡੇ ਵਿੱਚ ਚੈੱਕ ਕਰ ਲਓ ਬੈਲੈਂਸ ਕਿੰਨਾ ਰਹਿ ਗਿਆ। ਆਹ ਲਓ।
ਚਲੋ ਚੰਗਾ ਭਾਈ, ਮਿਹਰਬਾਨੀ।
ਓਕੇ, ਕੋਈ ਚੱਕਰ ਨਹੀਂ। ਭਾਜੀ ਨੂੰ ਕੈਂਸਲ ਦਾ ਪਤਾ, ਕੈਂਸਲ ਕਰਨਾ, ਪੈਸੇ ਕੱਢਣ ਦਾ ਨਹੀਂ ਪਤਾ ਹੈਗਾ।
ਇਹ ਸਾਰੇ ਕੰਮ ਕਹਿੰਦਾ ਉਹ ਨਹੀਂ, ਉਹ ਮੈਨੂੰ ਕੀ ਬੰਦਾ ਕਹਿੰਦਾ ਕਰਦਾ ਹੈਗਾ ਦੂਰ।
ਹਾਂ, ਨਹੀਂ ਵਧੀਆ, ਤੁਸੀਂ ਹਾਂ ਵੀ ਸਿੱਖ ਲਓ ਨਾ, ਕਿਸੇ ਨੂੰ ਕਹਿਣ ਨਾਲੋਂ ਹਨਾ।
ਨਹੀਂ ਭਾਈ, ਉਦਾਂ ਵੀ ਸਾਈ ਦੇ ਮਾੜਾ ਤੇ ਸਾਈਨ ਕਰ ਲਈ ਮਾੜਾ ਮੋਟੇ ਬਸ ਇੰਨਾ ਹੀ।
ਨਹੀਂ, ਸੌਖਾ ਹੀ ਆ, ਏਡਾ ਔਖਾ ਨਹੀਂ ਹੈਗਾ। ਬਸ ਠੀਕ ਹੈ, ਓਕੇ, thank you.
Okay ਭਾਈ, ਸ਼ੁਕਰੀਆ ਬਹੁਤ ਬਹੁਤ।
ਕੋਈ ਚੱਕਰ ਨਹੀਂ। ਹਾਂ, ਨਹੀਂ ਉਹ ਵਧੀਆ ਕਰ ਦੇਣਾ ਚਾਹੀਦਾ।
ਉਹਦੇ ਸਿੱਖਾਂ ਨਹੀਂ ਕੋਈ।
ਆਹ ਤੇ ਚਲੋ ਆਪਾਂ ਹੁਣ ਕਢਾ ਲਏ ਪੈਸੇ ਗਾਇਸ, ਤੇ ਹੁਣ ਸਿੱਧਾ ਜਾਣਾ ਹੈਗਾ ਉੱਥੇ ਐਂਬੂਲੈਂਸ ਕਹਿ ਤਾ, ਸੌਰੀ ਟੂ ਸੇ, ਹੁਣ ਜਾਣਾ ਹੈਗਾ ਮੈਡੀਕਲ ਤੇ। ਮੈਡੀਕਲ ਤੇ ਜਾਣਾ ਆਪਾਂ। ਭਾਈ ਦੀ ਮੈਂ ਗੱਲ ਤੇ ਹੱਸ ਪਿਆ, ਦੇਖ ਲਓ। ਮੈਂ ਕਿਹਾ ਪੈਸੇ ਕੱਢਣ ਦਾ ਪਤਾ ਨਹੀਂ ਹੈਗਾ, ਉਹਨੇ ਜਿੱਦਾਂ ਕੈਸ਼ ਬਾਹਰ ਆ ਗਿਆ ਨਾ, ATM ਮੈਂ ਫੜਾਤਾ, ਨਾਲ ਹੀ ਕੈਂਸਲ ਵਾਲਾ ਬਟਨ ਦੱਬਦਾ। ਉਹ ਗੋਡ, ਸਿਖਾਇਆ ਹੋਣਾ ਕਿਸੇ ਨੇ। ਹਜੇ ਮੈਂ ਗੈਸ ਵੀ ਪਾਉਣੀ ਆ। ਚਾਹ ਦੇਖੋ ਕਿੰਨਾ ਹੈ ਨਾ, ਰੱਬ ਆਸਰੇ ਹੀ ਆ, ਤੁਰੀ ਜਾਂਦੀ। ਉਦਾਂ ਦਾ ਹੀ 100 ਦਾ ਪਾਇਆ ਆ ਬਾਬਿਓ। ਇਹ ਆ ਸਾਡਾ ਅੱਡਾ ਮੇਨ ਈਵਨਿੰਗ 84 ਦਾ, ਇਹਦੇ ਨਾਲ ਹੀ ਹੈਗਾ ਉੱਪਲ ਮੈਡੀਕਲ। ਆਇਆ ਭਰਾਵਾ, ਮੈਡੀਕਲ ਵੀ ਤੁਹਾਨੂੰ ਦਿਖਾ ਦਿਆਂਗੇ, ਜਿੱਥੋਂ ਆਪਾਂ ਪਸ਼ੂਆਂ ਦੀ ਲੈਂਦੇ ਆ ਨਾ ਦਵਾਈ, ਸਾਰਾ ਕੁਛ। ਇਹ ਆ ਗਿਆ ਆਪਣਾ ਮੈਡੀਕਲ।
100 100 ml ਦੇਈਦਾ।
ਦੋਨਾਂ ਨੂੰ, ਛੋਟੀ ਨੂੰ ਇਹ ਤਾਂ ਮਿੱਟੀ ਖਾਂਦੀਆਂ ਜਿਹੜੀਆਂ ਉਹ ਹੈ ਨਾ ਕਿਆ।
ਦੋਨਾਂ ਨੂੰ ਵੀ ਦੇ ਦਿਓ, ਕੋਈ ਗੱਲ ਨੀ। ਹਾਂ, ਜਿਹੜੀ ਜ਼ਿਆਦਾ ਬਿਮਾਰ ਆ।
ਓਕੇ, ਕਿਆ।
ਆ ਪਾਣੀ 'ਚ ਪਾ ਕੇ ਨਾ ਉਹ ਪਸ਼ੂ ਨੂੰ ਇਹ ਪਾਣੀ ਪਿਲਾਉਣਾ ਹੈ।
ਓਕੇ, ਦੋਨਾਂ ਨੂੰ।
ਹਾਂ, ਸਾਰੇ ਜਿੰਨੇ ਪਸ਼ੂ ਤੁਹਾਡੇ ਕੋਲ ਸਾਰੇ ਦੇ।
ਓਕੇ, ਇੱਦਾਂ ਗਾਣਿਆਂ 'ਚ ਕੁੜੀਆਂ ਜਿਹੀਆਂ ਘੁੱਟਦੀਆਂ ਹੁੰਦੀਆਂ ਮੁੰਡੇ ਦਾ ਮਗਰ ਆ ਕੇ ਹਨਾ। ਅੰਕਲ ਉਦੋਂ ਦੇਖਣ ਡਿਆ ਸੀ, ਮੈਂ ਆ ਕੇ ਅੱਖਾਂ ਦੇ ਦੋਨਾਂ ਦੇ ਐਂ ਕਰ, ਮੈਂ ਕਿਹਾ ਪਛਾਣੋ ਤਾਂ ਕਿਉਂ, ਇੱਕ ਸੰਤਾ ਹੀ ਉਹਦੇ ਤੋਂ।
ਮੈਂ ਹੁਣੇ ਪਹਿਲਾਂ ਇੱਧਰ, ਮੈਂ ਕਿਹਾ ਚੱਲ ਮੁੜ ਕੇ ਆਉਣਾ ਆ।
ਇੱਥੋਂ ਹੀ ਆਈ ਮੈਂ।
ਹੈਂ?
This one.
ਪਹਿਲਾਂ
ਇੱਕ ਗਿਆ ਆਹ ਦੇ ਦੋ ਐਸਡ ਵਾਲਾ।
ਫੋਨ ਆ ਗਿਆ। YouTube ਵਾਲੇ ਕਿੰਨੇ ਕੁ ਪੈਸੇ ਦੇ ਦਿੰਦੇ ਆ?
ਦੇ ਹੀ ਦਿੰਦੇ ਮਹੀਨੇ ਕੁ ਬਾਅਦ।
ਮਹੀਨੇ ਬਾਅਦ ਹੀ ਹੁੰਦੇ ਆ।
32,000, 32,000।
ਹੈਂ? ਹਾਂ, ਠੀਕ।
ਫਿਰ ਮਾਰ ਵੀਡੀਓ ਦੇ ਹਿਸਾਬ ਨਾਲ ਕਈ ਵੇਲੇ ਜਿੱਦਾਂ ਹੁਣ ਉਹ ਦੂਜੀ ਵੀਡੀਓ ਸੀ, ਉਹ 3-4 ਲੱਖ ਤੇ ਉਹਦਾ 75,000 ਆਇਆ।
ਹਾਂ, ਵਿਊ।
CRMP ਦੇ ਹਿਸਾਬ ਦੇ ਨਾਲ ਆਉਂਦੇ ਵਿਊ।
ਨਾ ਉਹ ਵਿਊ ਦੇ ਹਿਸਾਬ ਨਾਲ।
ਦੇ ਦੇ ਭਾਈ ਬੁੱਲਾਂ ਤੇ ਲਾਉਣ ਨੂੰ, ਬੁੱਲ ਬਹੁਤ ਪਾਟੇ ਹੋ ਯਾਰ।
ਚਾਚੀ ਤਾਂ।
ਬਾਬੇ ਉਹ ਦੁਕਾਨ ਤੇ ਰੱਛ ਸੀਗਾ, ਉਹਨਾਂ ਨੇ ਪੈਸੇ ਹੀ ਨਹੀਂ ਲਏ ਮੇਰੇ ਕੋਲ। ਮੈਂ ਆ ਕੇ ਜੇਬ 'ਚ ਪੈਸੇ ਦੇਖੇ, ਮੈਂ ਕਿਹਾ ਪੈਸੇ ਤਾਂ ਮੇਰੀ ਜੇਬ ਦੇ ਵਿੱਚ ਆ। ਔਰ ਦੁਬਾਰਾ ਫੇਰ ਮੁੜ ਕੇ ਆਇਆ ਉਹਨਾਂ ਨੂੰ ਦੇਣ ਚੱਲਾਂ। ਪੈਸੇ ਤਾਂ ਆਂਟੀ ਲਏ ਨਹੀਂ ਤੁਸੀਂ, ਉੱਥੋਂ ਮੁੜ ਕੇ ਆਇਆ ਮੈਂ।
ਬੋਲਦੀ ਸੀ ਮੈਨੂੰ ਉਹ।
ਆ ਪੈਸੇ ਤਾਂ ਚੇਤੇ ਨਹੀਂ ਰਿਹਾ, ਉੱਥੋਂ ਮੁੜ ਕੇ ਆਇਆ ਮੈਂ।
ਨਹੀਂ, ਮੈਨੂੰ ਕਹਿੰਦੀ ਸੀ ਮੰਮੀ ਪੈਸੇ, ਮੈਂ ਕਿਹਾ ਕੋਈ ਨੀ, ਆਪਣਾ ਹੀ ਆ ਮੁੰਡਾ।
ਚਲੋ ਛੋਟਾ ਮੋਟਾ ਸਮਾਨ ਕਰਕੇ ਨਾ ਲੈਣ ਮਸੀਂ ਮੈਂ ਉਹਦਾ ਪਸ਼ੂਆਂ ਦਾ ਸਮਾਨ ਲੈਣ ਆਇਆ ਸੀਗਾ। ਪਸ਼ੂਆਂ ਦਾ ਸਮਾਨ ਲੈ ਕੇ ਉਹ ਆਇਆ, ਮੈਨੂੰ ਲੱਗਦਾ 900 ਦਾ ਉਹ ਆਇਆ, 900 ਡਾਕਟਰ ਦਾ ਤੇ ਬਾਕੀ ਹੋਰ ਲੈਟਰ ਪਟਰ, ਯਾਨੀ ਕਿ 30-40 ਪਾਉਂਡ ਲੱਗੇ ਹੀ ਜਾਂਦੇ ਬਾਬੇ ਉਹ। ਹੈ ਪਾਉਂਡ, ਓ ਮਾਈ ਗॉड, ਪਾਉਂਡ ਲੱਗ ਜਾਂਦੇ, ਯਾਨੀ ਕਿ ਉਹ ਹਿਸਾਬ ਲਾ ਲਓ ਤੁਸੀਂ ਕਿੰਨੇ ਲੱਗਦੇ ਹੋਣਗੇ ਵੇ। ਸ਼ਹਿਰ ਨੂੰ ਤਾਂ ਆਉਣ ਦਾ ਘਾਟਾ ਹੀ ਆ। ਇੱਕ ਵਾਰੀ ਆਓ, 2000 ਤੇ ਕਿਤੇ ਨਹੀਂ ਗਿਆ ਹੈਗਾ ਸਾਲਾ, ਆਉਂਦੇ ਕੌਣ ਨਹੀਂ ਹੈਗਾ 2000 ਤੱਕ। ਆਂਟੀਆਂ ਜਾਂਦੀਆਂ, ਇਹਨਾਂ ਨੂੰ ਪੁੱਛ ਲੈਂਦੇ ਜੇ ਬਹਿਣਾ ਤਾਂ, ਵਿਚਾਰੀਆਂ ਤੁਰ ਕੇ ਤੁਰੀਆਂ ਤਾਂ। ਆਂਟੀ ਹੁਣੀ ਬਾਹਲੀਆਂ ਵਧੀਆ ਸੀਗੇ। ਕਈ ਹੁੰਦੇ ਨੇ ਤੁਹਾਨੂੰ ਕੋਈ ਟੱਕਰਦਾ ਕੀ ਆ, ਤੁਹਾਨੂੰ ਬਹੁਤ ਖੁਸ਼ੀ ਜਿਹੀ ਹੁੰਦੀ ਹੈ ਨਾ। ਮੈਨੂੰ ਪਹਿਲੇ ਵਾਰੀ ਮਿਲੇ ਆ, ਕਹਿੰਦੇ ਮੰਮੀ ਤੇਰੀ ਨੂੰ ਤਾਂ ਜਾਣਦੇ ਆ ਅਸੀਂ, ਚੰਬੇ ਦੀ, ਪਤਾ ਨਹੀਂ ਚੰਬੇ ਦੀ ਕਰੇ ਮੰਮੀ ਆ, ਮੈਂ ਪਤਾ ਨਹੀਂ, I don't know, ਮੈਨੂੰ ਚੇਤਾ ਨਹੀਂ ਹੁਣ ਪਤਾ ਨਹੀਂ ਕੀ ਕਿਹਾ ਹੈਗਾ। ਬੜੀਆਂ ਉਹਨਾਂ ਨੇ ਅਸੀਸਾਂ ਦਿੱਤੀਆਂ ਤੇ ਜੀਵਨ ਸਾਥੀ ਵਧੀਆ ਮਿਲੇ। ਕਹਿੰਦੇ ਅਸੀਂ ਵੀ ਕਿਤੇ ਚੰਗੇ ਥਾਂ ਤੋਂ ਆ ਰਹੀਆਂ ਸੀਗੀਆਂ ਕਿ ਤੇਰੀ ਸੇਵਾ ਵੀ ਲੱਗ ਗਈ ਵਿੱਚ, ਹਨਾ। ਸੋ ਕਈ ਇੱਦਾਂ ਵਧੀਆ ਲੇਡੀਜ਼ ਹੁੰਦੀਆਂ ਹਨਾ, ਦੁਆ ਦਿੰਦੀਆਂ। ਕਈ ਉਵੇਂ ਹੁੰਦੀਆਂ ਤੁਹਾਨੂੰ ਪਤਾ ਹੀ ਹੈ, ਜੈਲਸ ਵਾਲੀਆਂ, ਦੇਖ ਕੇ ਅੰਦਰੋਂ ਅੰਦਰ ਹੀ ਮੱਚੀ ਜਾਂਦੀਆਂ ਜਾਂ ਚੁਗਲੀਆਂ ਕਰੀ ਜਾਂਦੀਆਂ ਨਾ। ਕਈ ਆਪ ਹੋਰਾਂ ਨਿਆਣੇ ਨੂੰ ਆਪਣੇ ਨਿਆਣੇ ਵਾਂਗੂ ਸਮਝਦੀਆਂ ਹਨਾ। ਕਈ ਗੁੱਡ ਲੇਡੀ ਹੁੰਦੀਆਂ, ਕਈ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਬਾਹਰੋਂ ਕੁਛ ਆ ਢਿੱਡੋਂ ਕੁਛ ਆ ਹਨਾ। ਆ ਗਏ ਆਪਾਂ ਘਰੇ, ਹੁਣ ਘੜੀ ਰੈਸਟ ਕਰਨੀ ਆ ਯਾਰ, ਠਹਿਰ ਕੇ ਹੁਣ ਕਰਾਂਗੇ ਬਲੌਗ ਕੰਟੀਨਿਊ। ਤੁਹਾਡੇ ਕਹਿਣ ਦੇ ਨਾਲ ਮੈਂ ਲੱਗਾ ਬਣਾਉਣ, ਨਹੀਂ ਤਾਂ ਮੇਰਾ ਸੀਗਾ ਮਨ 15 ਦਿਨ ਰੈਸਟ ਕਰਾਂ ਮੈਂ ਨਾ ਤੇ ਆਪਣਾ ਬੁਖਾਰ ਸਹੀ ਕਰਾਂ, ਬਾਅਦ ਚ ਬਣਾਇਆ ਕਰੂੰਗਾ। ਪਰ ਤੁਸੀਂ ਕਿੱਥੇ ਹਟਦੇ ਯਾਰ, ਮੈਨੂੰ ਤੰਗ ਕਰਦੇ ਆ ਤੁਸੀਂ। ਜਦੋਂ ਪਾਉਂਦੇ ਨਾ ਹੁੰਦੇ ਕਿ ਰਹਿਣ ਦੇ ਤਾਂ ਹੱਸੀ ਦਾ ਮੰਮੀ, ਅਗਲੇ ਦਾ ਮਜ਼ਾਕ ਨਹੀਂ ਉਡਾਈ ਜਾਂਦਾ ਪਾਗਲ, ਮਾੜਾ ਟਾਈਮ ਨਹੀਂ ਪਤਾ ਹੁੰਦਾ ਕਦੋਂ ਆ ਜਾਏ।
ਨਹੀਂ, ਮਾੜੇ ਟਾਈਮ ਦੀ ਗੱਲ, ਮਾੜਾ ਟਾਈਮ ਇਹਦੋਂ ਹੋਰ ਪਰ ਵੀ ਹੁਣ 4-5 ਹਜ਼ਾਰ ਰੁਪਈਆ ਲੱਗ ਗਿਆ ਐਵੇਂ ਵਿਚਾਰੇ ਨਾਲ, ਪਸ਼ੂਆਂ ਨੇ ਦੁੱਖ ਇੰਨਾ ਪਾਇਆ ਹਨਾ। ਅਜੇ ਵੀ ਪੂਰੇ ਸੈੱਟ ਨਹੀਂ ਗੇ ਪਸ਼ੂ ਹਨਾ। ਦੁੱਧ ਦਿੰਦੀ ਸੀ 4 5-6 ਕਿੱਲੋ, ਤਾਂ ਸਵੇਰੇ ਸਾਰਾ 2 ਕਿੱਲੋ ਦੁੱਧ ਡੈਰੀ ਪਾਇਆ ਹੀ ਨਹੀਂ।
ਡਾਕਟਰ ਕਹਿੰਦਾ ਆਪ ਨਾ ਦੁੱਧ ਪੀਓ, ਬਾਹਣ ਵਾਲੇ ਨੂੰ ਦੇਈ ਜਾਓ।
ਨਹੀਂ ਜੀ, ਏਦਾਂ ਨਹੀਂ ਕਹਿੰਦਾ।
ਉਹ ਮੈਨੂੰ ਉਹ ਦਿੱਤੀਆਂ, ਕਹਿੰਦੀ ਤੇਰੀ ਮੰਮੀ ਬਹੁਤ ਚੰਗੀ ਸੀ।
ਉਹ
ਮੈਂ ਕਿਹਾ ਤੁਹਾਨੂੰ ਹੀ ਲੱਗਦਾ ਚੰਗੀ ਸੀ, ਮੈਂ ਕਿਹਾ ਮੈਨੂੰ ਪੁੱਛੋ,
ਚੰਗੇ ਨੂੰ ਬੰਦਾ ਚੰਗਾ ਹੀ ਕਹਿੰਦਾ ਜਿੱਥੇ ਮਰਜ਼ੀ ਹੋਵੇ।
ਮੈਂ ਕਿਹਾ ਮੈਨੂੰ ਪੁੱਛੋ।
ਤੇਰੇ ਕਹਿਣ ਨਾਲ ਥੋੜੀ ਹੋ ਜਾਣਾ। ਜੋ ਪਬਲਿਕ ਕਹਿੰਦੀ ਹੁੰਦੀ ਉਹ ਬੰਦਾ ਹੁੰਦਾ ਆ, ਇਹ ਥੋੜੀ ਹੁੰਦਾ ਘਰ ਦੇ ਇਕੱਲੇ ਤਾਰੀਫਾਂ ਕਰਨ।
ਕਹਿੰਦੀ ਤੈਨੂੰ ਰੱਬ ਜੀਵਨ ਸਾਥੀ ਵਧੀਆ ਦੇਵੇ। ਮੈਂ ਕਿਹਾ ਹੋਰ ਹੁਣ ਕਿੰਨੀਆਂ ਕੁ ਦੇਣੀਆਂ। ਬਹੁਤ ਨੇ ਚੰਗੀਆਂ, ਜਾਣੀ ਕਿ ਵਧੀਆ ਕਿਹਾ। ਮੈਂ ਕਿਹਾ ਓਕੇ thank you.
ਵਧੀਆ ਸੀਸਾਂ ਦਿੱਤੀਆਂ, ਇਹ ਦਿੰਦਾ ਹੀ ਅਗਲਾ ਸੀਸਾਂ।
ਉਹ ਕਹਿੰਦੇ ਅਸੀਂ ਚੰਗੇ ਥਾਂ ਆਏ ਆ ਕਿਤੇ ਕਿ ਤੇਰੀ ਵੀ ਸੇਵਾ ਲੱਗ ਗਈ ਨਾਲ, ਤੂੰ ਸਾਨੂੰ ਛੱਡਤਾ ਇੱਥੇ।
ਉਹ ਨਿਰੰਕਾਰੀ ਭਵਨ ਦੇ ਆਈਆਂ ਹੋਣੀਆਂ, ਉੱਥੇ ਜਾਂਦੀਆਂ ਹੁੰਦੀਆਂ।
ਹਾਂ।
ਉਹ ਪੰਪ ਲੰਘ ਕੇ ਨਹੀਂ ਹੈਗਾ ਨਿਰੰਕਾਰੀ ਭਵਨ, ਆਹੋ ਉੱਥੇ ਸੇਵਾ ਕਰਦੀਆਂ।
ਹਾਂ, ਕਹਿੰਦੀ ਤੇਰੇ ਵੀ ਸੇਵਾ ਲੱਗ ਗਈ। ਨਾ ਮੋਟੀਆਂ ਮੋਟੀਆਂ ਸੀਗੀਆਂ ਦੋਨੇ ਹੀ। ਮੈਂ ਕਿਹਾ ਇਹਨਾਂ ਤੋਂ ਤਾਂ ਬਹਿ ਨਹੀਂ ਹੋਣਾ ਇੱਕ। ਫਿਰ ਮੈਂ ਦੂਜੀ ਤਰ੍ਹਾਂ ਬਿਠਾਈ ਆਂਟੀ, ਮੈਂ ਕਿਹਾ ਮੁੰਡਿਆਂ ਵਾਂਗੂ ਬਹਿ ਜਾ।
ਉਹ ਬਿੰਦਰਾ ਆਂਟੀ ਹੋਣੀਆਂ।
ਹਾਂ, ਮੈਂ ਕਿਹਾ ਮੁੰਡਿਆਂ ਵਾਂਗੂ ਬਹਿ ਜਾ, ਫਿਰ ਉਹ ਬਹਿ ਗਈ।
ਫਿਰ
ਆਹੋ, ਫਿਰ ਮੈਂ ਫੇਰ ਲੈ ਕੇ ਆਇਆ ਉਹਨਾਂ ਨੂੰ ਅੰਬ ਕੋ।
ਕਿੱਥੇ ਧਾਰੀਆਂ ਫਿਰ?
ਮੈਂ ਤਾਂ ਕਿਹਾ ਸੀ ਆ ਜਾਓ ਘਰ ਨੂੰ, ਕਹਿੰਦੀਆਂ ਨਹੀਂ ਫੇਰ ਆਵਾਂਗੇ।
ਹਾਂ। ਅੱਛਾ।